ਤੁਸੀਂ ਦੇਖ ਰਹੇ ਜੀ ਬਾਰਡਰ ਨਿਊਜ਼ ਪੱਟੀ, ਮਾਇਆ ਮੋਰੇ ਪੱਟੀ। ਇਸ ਵੇਲੇ ਮੌਜੂਦ ਹਾਂ ਜੀ ਡੇਰਾ ਬਾਬਾ ਨਾਨਕ ਹਲਕੇ 'ਚ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਕੈਬਨਟ ਮੰਤਰੀ ਹਰਭਜਨ ਸਿੰਘ ਜੀ ਈਟੀਓ। ਗੱਲਬਾਤ ਕਰਦੇ ਹਾਂ, ਡੇਰਾ ਬਾਬਾ ਨਾਨਕ ਦਾ ਚੋਣ ਅਖਾੜਾ ਪੂਰਾ ਇਸ ਵੇਲੇ ਭਰ ਚੁੱਕਾ ਵਾ, ਆਖਰੀ ਪੜਾਅ ਦੇ ਉੱਤੇ ਵੀ ਜਿਹੜਾ ਜਾ ਰਿਹਾ ਵਾ। ਗੱਲਬਾਤ ਕਰਦੇ ਹਾਂ ਅੱਜ ਦੇ ਵਿਸ਼ੇ ਦੇ ਉੱਤੇ। ਸਰ, ਡੇਰਾ ਬਾਬਾ ਨਾਨਕ ਦੀ ਚੋਣ ਮੁਹਿੰਮ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਦੀ ਕੰਪੇਨ ਕਰ ਰਹੇ ਹੋ ਡੇਰਾ ਬਾਬਾ ਨਾਨਕ ਜੀ?
ਦੇਖੋ, ਡੇਰਾ ਬਾਬਾ ਨਾਨਕ ਦੇ ਵਿੱਚ ਕੰਪੇਨ ਅਸੀਂ ਕਾਫੀ ਦਿਨਾਂ ਤੋਂ ਸ਼ੁਰੂ ਕੀਤੀ ਹੋਈ ਆ। ਲਗਭਗ ਅਸੀਂ ਹਰ ਜਿਹੜਾ ਹਲਕੇ ਦਾ ਪਿੰਡ ਆ, ਉਹ ਵਿਜ਼ਿਟ ਕਰ ਚੁੱਕੇ ਹਾਂ। ਸਾਡੀ ਬਕਾਇਦਾ ਜਿੱਥੇ ਜਿੱਥੇ ਵੀ ਸਾਡੀ ਪਾਰਟੀ ਹਾਈ ਕਮਾਂਡ ਨੇ ਡਿਊਟੀ ਲੱਗੀ ਆ, ਲਗਾਈ ਆ, ਉੱਥੇ ਸਾਰੇ ਐਮ ਐਲ ਏ ਸਾਹਿਬਾਨ, ਸਾਡੇ ਚੇਅਰਮੈਨ ਸਾਹਿਬਾਨ, ਸਾਡੇ ਵਲੰਟੀਅਰ, ਬਲਾਕ ਪ੍ਰਭਾਰੀ ਜਿੰਨੇ ਵੀ ਨੇ, ਸਾਰੇ ਕੰਪੇਨ ਦੇ ਵਿੱਚ ਰੁੱਝੇ ਹੋਏ ਨੇ। ਔਰ ਪਿਛਲੇ ਦਿਨਾਂ ਦੇ ਵਿੱਚ ਜਿੱਥੇ ਜਿੱਥੇ ਵੀ ਅਸੀਂ ਪਿੰਡਾਂ ਦੇ ਵਿੱਚ ਗਏ ਹਾਂ, ਸਾਨੂੰ ਕਾਫੀ ਭਰਵਾਂ ਹੁੰਗਾਰਾ ਜਿਹੜਾ ਇਸ ਚੋਣ ਦੇ ਵਿੱਚ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਦੇ ਹੱਕ ਦੇ ਵਿੱਚ ਮਿਲ ਰਿਹਾ। ਔਰ ਲੋਕ ਡੇਰਾ ਬਾਬਾ ਨਾਨਕ ਦੇ ਇੱਕ ਗੱਲ ਸਮਝ ਚੁੱਕੇ ਨੇ ਕਿ ਉਹਨਾਂ ਕੋਲੋਂ ਜਾਣੇ ਅਣਜਾਣੇ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਕਿਸੇ ਤਰ੍ਹਾਂ ਉਹ ਸਰਕਾਰ ਦਾ ਹਿੱਸਾ ਨਹੀਂ ਬਣ ਸਕੇ, ਜਦ ਕਿ ਪੂਰੇ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਦੇ ਵਿੱਚੋਂ ਬਾਨਵੇਂ ਸੀਟਾਂ 'ਤੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਆ ਉਹਨਾਂ ਨੂੰ ਜਿੱਤ ਦਵਾਈ ਸੀਗੀ। ਸੋ ਡੇਰਾ ਬਾਬਾ ਨਾਨਕ ਹਲਕੇ ਦੇ ਲੋਕ ਹੁਣ ਪੂਰੀ ਤਰ੍ਹਾਂ ਮਨ ਬਣਾ ਚੁੱਕੇ ਨੇ ਕਿ ਅਸੀਂ ਵੀ ਸਰਕਾਰ ਦਾ ਹਿੱਸਾ ਬਣਨਾ, ਔਰ ਢਾਈ ਸਾਲ ਦੇ ਵਿੱਚ ਜਿਹੜੇ ਜਿਹੜੇ ਪੱਖਾਂ ਤੋਂ ਪਿੱਛੇ ਰਹਿ ਗਏ ਨੇ, ਉਹ ਢਾਈ ਸਾਲਾਂ ਦੇ ਵਿੱਚ ਲੋਕ ਆਪਣਾ ਭਵਿੱਖ ਸਰਦਾਰ ਗੁਰਦੀਪ ਸਿੰਘ ਰੰਧਾਵਾ ਦੇ ਵਿੱਚ ਦੇਖ ਰਹੇ ਨੇ, ਔਰ ਜਿੰਨੇ ਵੀ ਕੰਮ ਪੈਂਡਿੰਗ ਨੇ, ਉਹ ਚਾਹ ਰਹੇ ਨੇ ਕਿ ਸਰਕਾਰ ਇਸ ਵੇਲੇ ਆਮ ਆਦਮੀ ਪਾਰਟੀ ਦੀ ਹੈ।
ਗੱਲ ਕਰਦੇ ਹਾਂ ਜੀ ਕੈਂਡੀਡੇਟ ਭਾਜਪਾ ਦਾ ਰਵੀਕੰਤ ਸਿੰਘ ਕਾਹਲੋਂ ਨੂੰ, ਉਸ ਨੂੰ ਤੁਸੀਂ ਲੈ ਕੇ ਕਿਸ ਤਰ੍ਹਾਂ ਦਾ?
ਦੇਖੋ, ਅਸੀਂ ਤੇ ਕਿਸੇ ਉਹਨਾਂ ਨੂੰ ਕਿਸੇ ਕੰਪੇਨ ਦੇ ਵਿੱਚ ਜਾਂ ਕਿਸੇ ਮੁਕਾਬਲੇ ਦੇ ਵਿੱਚ ਨਹੀਂ ਸਮਝਦੇ, ਕਿਉਂਕਿ ਜੋ ਉਹਨਾਂ ਦੀ ਸਥਿਤੀ ਹੈ ਇਸ ਵੇਲੇ ਇਸ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ, ਉਹ ਨਾ ਦੇ ਬਰਾਬਰ ਹੀ ਹੈ। ਸੋ ਭਾਜਪਾ ਕੋਈ ਜ਼ਿਆਦਾ ਪ੍ਰਭਾਵ ਜਿਹੜਾ ਹੈ ਉਹ ਇਸ ਹਲਕੇ ਦੇ ਵਿੱਚ ਨਹੀਂ ਲੈ ਕੇ ਆ ਰਹੀ, ਔਰ ਇਹਨਾਂ ਚੋਣਾਂ ਦੇ ਵਿੱਚ ਸਪਸ਼ਟ ਭਾਜਪਾ ਜਿਹੜੀ ਆ ਉਹ ਉਹ ਪੂਰੀ ਤਰ੍ਹਾਂ ਵਾਸ਼ ਆਊਟ ਜਿਹੜੀ ਆ ਉਹ ਇਸ ਹਲਕੇ ਦੇ ਵਿੱਚੋਂ ਹੋ ਜਾਏਗੀ।
ਸਰ, ਜਦੋਂ ਤੁਸੀਂ ਪਿੰਡਾਂ 'ਚ ਜਾਂਦੇ ਹੋ ਤੇ ਗੁਰਦੀਪ ਸਿੰਘ ਰੰਧਾਵਾ ਜੀ ਨੂੰ ਲੈ ਕੇ ਲੋਕੀ ਕੀ ਇਸ ਤਰ੍ਹਾਂ ਦਾ ਵਿਚਾਰ ਵੀ ਰੱਖਦੇ ਨੇ?
ਦੇਖੋ, ਸਰਦਾਰ ਗੁਰਦੀਪ ਸਿੰਘ ਰੰਧਾਵਾ, ਉਹਨਾਂ ਨੇ ਪਹਿਲਾਂ ਵੀ ਚੁਣਾਵ ਲੜਿਆ ਸੀਗਾ ਇੱਥੋਂ ਦਾ, ਲੋਕਾਂ ਦੇ ਵਿੱਚ ਵਿਚਰਦੇ ਨੇ, ਚੰਗਾ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰਦੇ ਨੇ। ਸੋ ਲੋਕਾਂ ਦਾ ਉਹਨਾਂ ਦੇ ਪ੍ਰਤੀ ਰਵੱਈਆ ਜਿਹੜਾ ਆ ਉਹ ਕਾਫੀ ਪੋਜ਼ੀਟਿਵ ਆ, ਔਰ ਉਹਨਾਂ ਦੇ ਪੋਜ਼ੀਟਿਵ ਰਵੱਈਏ ਨੂੰ ਰੱਖਦਿਆਂ ਹੋਇਆਂ ਹੀ, ਦੇਖਦਿਆਂ ਹੋਇਆਂ ਹੀ ਪਾਰਟੀ ਨੇ ਉਹਨਾਂ ਨੂੰ ਚੋਣ ਦੇ ਵਿੱਚ ਦੁਬਾਰਾ ਤੋਂ ਇੱਥੋਂ ਬਤੌਰ ਉਮੀਦਵਾਰ ਜਿਹੜਾ ਆ ਉਤਾਰਿਆ। ਸੋ ਬਹੁਤ ਮਿਹਨਤ ਕਰ ਰਹੇ ਨੇ, ਮਿਹਨਤੀ ਨੇ, ਔਰ ਮੈਨੂੰ ਮੈਂ ਸਮਝਦਾ ਕਿ ਜਦੋਂ ਵਿਧਾਨ ਸਭਾ ਦੇ ਵਿੱਚ ਜਾਣਗੇ, ਡੇਰਾ ਬਾਬਾ ਨਾਨਕ ਹਲਕੇ ਦੀਆਂ ਜੋ ਸਮੱਸਿਆਵਾਂ ਨੇ ਉਹਨਾਂ ਨੂੰ ਬਾਖੂਬੀ ਮੰਚ 'ਤੇ ਜਿਹੜਾ ਉੱਥੇ ਰੱਖਣਗੇ ਔਰ ਆਪਣੇ ਹਲਕੇ ਵਾਸਤੇ ਵੱਧ ਤੋਂ ਵੱਧ ਗ੍ਰਾਂਟਸ, ਵੱਧ ਤੋਂ ਵੱਧ ਸਹੂਲਤਾਂ ਜਿਹੜੀਆਂ ਨੇ ਉਹ ਲੈ ਕੇ ਆਉਣਗੇ।
ਗੱਲ ਕਰਦੇ ਹਾਂ ਜੀ ਕੈਂਡੀਡੇਟ ਕਾਂਗਰਸ, ਸਾਬਕਾ ਉਪ ਮੁੱਖ ਮੰਤਰੀ ਤੇ ਐਮਪੀ ਇਸ ਵੇਲੇ ਪੂਰਾ ਆਪਣੀ ਜਿਹੜੇ ਉਹਨਾਂ ਦੀ ਮਿਸਿਜ ਨੇ ਪੂਰਾ ਪਰਿਵਾਰ ਜ਼ੋਰ ਲਾ ਰਿਹਾ, ਉਸ ਬਾਰੇ ਜੀ।
ਦੇਖੋ, ਜਦੋਂ ਵੀ ਚੁਣਾਵ ਹੁੰਦਾ ਹੈ, ਹਰ ਪਾਰਟੀ, ਹਰ ਉਮੀਦਵਾਰ ਆਪਣਾ ਜ਼ੋਰ ਲਗਾਉਂਦਾ ਹੀ ਹੈ, ਠੀਕ ਆ। ਬਾਕੀ ਤੁਸੀਂ ਗੱਲ ਕੀਤੀ ਕਿ ਸਾਬਕਾ ਉਪ ਮੁੱਖ ਮੰਤਰੀ ਜਾਂ ਮੌਜੂਦਾ ਐਮਪੀ, ਦੇਖੋ ਕੋਈ ਵੀ ਅਹੁਦਾ ਹੋਵੇ ਉਹ ਲੋਕ ਹੀ ਉੱਥੇ ਬਣਾਉਂਦੇ ਨੇ, ਲੋਕ ਹੀ ਪਹੁੰਚਾਉਂਦੇ ਨੇ, ਅਤੇ ਜੇ ਆਪਾਂ ਲੋਕਾਂ ਵਾਸਤੇ ਬਾਅਦ ਦੇ ਵਿੱਚ ਵਿਚਰੀਏ ਨਾ, ਕੰਮ ਨਾ ਕਰੀਏ, ਤਾਂ ਫਿਰ ਲੋਕੀ ਉਸੇ ਹੀ ਕੈਂਡੀਡੇਟ ਨੂੰ ਜਿਹੜਾ ਆ ਉਹ ਅਰਸ਼ਾਂ ਦੇ ਉੱਤੋਂ ਫਰਸ਼ 'ਤੇ ਸੁੱਟ ਸੁੱਟ ਦਿੰਦੇ ਨੇ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੋਏਗਾ ਕਿ ਉਹਨਾਂ ਦਾ ਰਵੱਈਆ ਜਿਹੜਾ ਇਸ ਹਲਕੇ ਪ੍ਰਤੀ ਰਿਹਾ ਆ, ਉਹ ਝੂਠੇ ਪਰਚੇ ਕਰਾਉਣ ਵਾਲਾ, ਗੁੰਡਾਗਰਦੀ ਵਾਲਾ, ਗੈਂਗਸਟਰਵਾਦ ਨੂੰ ਫੈਲਾ ਫੈਲਾਉਣ ਵਾਲਾ, ਇਹੋ ਜਿਹਾ ਉਹਨਾਂ ਦਾ ਰਵੱਈਆ। ਮੈਂ ਨਹੀਂ ਕਹਿ ਰਿਹਾ, ਹਲਕਾ ਡੇਰਾ ਬਾਬਾ ਨਾਨਕ ਦੇ ਲੋਕ ਕਹਿ ਰਹੇ ਨੇ ਕਿ ਸਾਨੂੰ ਪਹਿਲੀ ਵਾਰੀ ਮੌਕਾ ਮਿਲਿਆ ਆ ਕਿ ਅਸੀਂ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚੋਂ ਗੁੰਡਾਗਰਦੀ ਖਤਮ ਕਰਨ ਜਾ ਰਹੇ ਹਾਂ, ਅਸੀਂ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚੋਂ ਝੂਠੇ ਪਰਚਿਆਂ ਦੀ ਰਾਜਨੀਤੀ ਜਿਹੜੀ ਆ ਉਹ ਖਤਮ ਕਰਨ ਜਾ ਰਹੇ ਹਾਂ। ਔਰ ਪਹਿਲੀ ਵਾਰੀ ਉਹਨਾਂ ਨੂੰ ਸਪਸ਼ਟ ਇਹ ਮੌਕਾ ਜਿਹੜਾ ਆ ਡੇਰਾ ਬਾਬਾ ਨਾਨਕ ਹਲਕੇ ਦੇ ਲੋਕਾਂ ਨੂੰ ਮਿਲ ਚੁੱਕਾ ਆ ਔਰ ਲੋਕੀ ਇਸ ਗੁੰਡਾਗਰਦੀ ਵਾਲੇ ਰਾਜ ਤੋਂ ਛੁਟਕਾਰਾ ਜਿਹੜਾ ਆ ਉਹ ਪਾਉਣਗੇ।
ਇਹ ਸਰ, ਤੁਸੀਂ ਪਿੰਡਾਂ 'ਚ ਜਾ ਰਹੇ ਹੋ, ਲੋਕਾਂ ਨੂੰ ਮਿਲ ਰਹੇ ਹੋ, ਹੁਣ ਵੀਹ ਤਰੀਕ ਨੂੰ ਚੁਣਾਵ ਹੈ, ਤੁਸੀਂ ਡੇਰੇ ਦੀ ਜਨਤਾ ਨੂੰ ਕੀ ਅਪੀਲ ਕਰਦੇ ਹੋ?
ਦੇਖੋ, ਡੇਰਾ ਬਾਬਾ ਨਾਨਕ ਹਲਕੇ ਦੇ ਵੋਟਰ ਬੜੇ ਸੂਝਵਾਨ ਨੇ ਔਰ ਬੜੇ ਲਰਨਡ ਬੰਦੇ ਨੇ। ਮੈਂ ਜਿੰਨਿਆਂ ਨੂੰ ਵੀ ਮਿਲਿਆ, ਲੋਕਾਂ ਨੇ ਇੱਕ ਗੱਲ ਜਿਹੜੀ ਆ ਉਹ ਮਨ ਦੇ ਵਿੱਚ ਉਹਨਾਂ ਦੇ ਬੈਠੀ ਹੋਈ ਆ ਕਿ ਜਿਸ ਪਾਰਟੀ ਦੀ ਸਰਕਾਰ ਹੋਵੇ ਉਸ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣਾ ਜਿਹੜਾ always in the favour of that constituency, ਕਿਉਂਕਿ ਜੇ ਦੂਸਰੇ ਉਮੀਦਵਾਰ ਨੂੰ ਜਿਤਾਇਆ ਜਾਵੇ ਤੇ ਉਹ ਜਿੱਥੇ ਅੱਗੇ ਢਾਈ ਸਾਲ ਰੌਲਾ ਰੱਪਾ ਪਾਉਂਦਿਆਂ, ਲੜਦਿਆਂ, ਝਗੜਿਆਂ ਲੰਘ ਗਏ ਨੇ, ਹਲਕੇ ਦਾ ਵਿਕਾਸ ਤਾਂ ਨਾ ਨਾ ਹੋਇਆ, ਹਲਕੇ ਦਾ ਕੋਈ ਹਲਕੇ ਵਾਸਤੇ ਕੋਈ ਵੱਡਾ ਪ੍ਰੋਜੈਕਟ ਨਹੀਂ ਆਇਆ, ਹਲਕੇ ਵਾਸਤੇ ਕੋਈ ਰੋਡਸ ਨਹੀਂ ਬਣ ਪਾਈਆਂ, ਕਿਉਂਕਿ ਦੂਸਰੇ ਜਿਹੜੇ ਵਿਰੋਧੀ ਧਿਰ ਵਾਲੇ ਨੇ ਉਹ ਮੰਗਦੇ ਹੀ ਨਹੀਂ ਉੱਥੇ ਜਾ ਕੇ ਉਹਨਾਂ ਨੂੰ ਸਿਵਾਏ ਮੁਰਦਾਬਾਦ ਕਰਕੇ ਵਿਧਾਨ ਸਭਾ ਚੋਂ ਬਾਹਰ, ਮੁਰਦਾਬਾਦ ਕਰਕੇ ਵਿਧਾਨ ਸਭਾ ਦੇ ਵਿੱਚ ਜਾ ਕੇ ਕਾਰਵਾਈ ਨਹੀਂ ਚੱਲਣ ਦੇਣੀ। ਸੋ ਲੋਕ ਸਮਝਦੇ ਨੇ ਕਿ ਜੇ ਵਿਰੋਧੀ ਧਿਰ ਦਾ ਕੋਣ ਉਮੀਦਵਾਰ ਜਿਤਾਇਆ ਤਾਂ ਉਹੀ ਕੁਝ ਹੋਣਾ ਹੈ। ਇਸ ਕਰਕੇ ਉਹਨਾਂ ਨੇ ਪੂਰਾ ਮਨ ਬਣਾਇਆ ਹੋਇਆ। ਔਰ ਮੈਂ ਆਪਣੇ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਦੇ ਉਮੀ ਉਮੀਦਵਾਰ ਦੀ ਤਰਫੋਂ, ਆਪਣੀ ਪਾਰਟੀ ਦੀ ਤਰਫੋਂ, ਆਪਣੇ ਵੱਲੋਂ ਸੂਝਵਾਨ ਵੋਟਰਾਂ ਨੂੰ ਇਹੋ ਹੀ ਅਪੀਲ ਕਰਦਾ ਕਿ ਸਰਕਾਰ ਦਾ ਹਿੱਸਾ ਬਣੋ, ਜਿਹੜੇ ਕੰਮ ਪਿਛਲੇ ਸਮੇਂ ਦੇ ਦੌਰਾਨ ਨਹੀਂ ਹੋਏ ਉਹ ਕੰਮ ਪਹਿਲ ਦੇ ਆਧਾਰ 'ਤੇ ਕਰਾਓ, ਕਿਉਂਕਿ ਹਮੇਸ਼ਾ ਹੀ ਇਸ ਚੀਜ਼ 'ਤੇ ਵਾਸਤੇ ਹਲਕੇ ਦਾ ਐਜ ਹੁੰਦਾ ਕਿ ਜਿਸ ਪਾਰਟੀ ਦੀ ਸਰਕਾਰ ਆ, ਉਸ ਪਾਰਟੀ ਦਾ ਹੀ ਉਸ ਹਲਕੇ ਦਾ ਐਮ ਐਲ ਏ। ਸੋ ਆਪ ਦੀ ਸਰਕਾਰ ਆ ਤੇ ਆਪ ਦਾ ਐਮ ਐਲ ਏ ਚੁਣੋ। ਆਪ ਦਾ ਐਮ ਐਲ ਏ ਚੁਣਨ ਦੇ ਨਾਲ ਹਲਕੇ ਦੇ ਵਿੱਚ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਹੋਊਗੀ, ਗੁੰਡਾਗਰਦੀ ਦੇ ਰਾਜ ਤੋਂ ਜਿਹੜਾ ਆ ਉਹ ਛੁਟਕਾਰਾ ਮਿਲੂਗਾ ਔਰ ਹਲਕੇ ਦਾ ਵਿਕਾਸ ਜਿਹੜਾ ਆ ਉਹ ਬਹੁਤ ਤੇਜ਼ ਰਫ਼ਤਾਰ ਦੇ ਨਾਲ ਹੋਏਗਾ।
ਡੇਰਾ ਬਾਬਾ ਨਾਨਕ ਤੋਂ ਮੋਹਰਾਜ ਭੱਟੀ ਦੀ ਅੱਜ ਦੀ ਵਿਸ਼ੇਸ਼ ਮੁਲਾਕਾਤ।